ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਪੰਜਾਬ ਸਰਕਾਰ ਤੁਹਾਡੀ ਆਪਣੀ ਸਰਕਾਰ ਹੈ। ਅਸੀਂ ਆ ਰਾਸ਼ਨ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਇਹਦੇ ਚ ਆਟਾ ਵੀ ਹੈ। ਜੇ ਕਣਕ ਚਾਹੀਦੀ ਹੈ, ਕਣਕ ਦੇ ਦਾਂਗੇ। ਜੇ ਚੱਕੀ ਤੇ ਆਟਾ ਪਿਹਾਉਣ ਦਾ ਤੁਸੀਂ ਕਹੇ ਅਸੀਂ ਮੈਂ ਆਟਾ ਪਿਹਾਉਣ ਦੇ ਖੱਜਲ ਖੋਰਿਆਂ 'ਚ ਪੈਣਾ ਨਹੀਂ ਚਾਹੁੰਦਾ, ਮੈਨੂੰ ਪੀਸਿਆ ਹੋਇਆ ਆਟਾ ਦਿਓ, ਉਹ ਵੀ ਤਾਜ਼ਾ ਹੀ ਦੇਵਾਂ, ਕਿਉਂਕਿ ਆਟਾ ਪੀਸਿਆ ਹੋਇਆ ਜ਼ਿਆਦਾ ਦਿਨ ਰਹਿ ਨਹੀਂ ਸਕਦਾ, ਖਰਾਬ ਹੋ ਜਾਂਦਾ, ਸਾਨੂੰ ਪਤਾ ਹੈ। ਜਿਸ ਆਟੇ ਦੀਆਂ ਸਾਡੇ ਮੰਤਰੀ ਤੇ ਮੈਂ ਜਿਹੜਾ ਸਾਡੇ ਘਰੇ ਆਟੇ ਦੀਆਂ ਰੋਟੀਆਂ ਬਣਦੀਆਂ ਨੇ, ਉਹੇ ਜਿਹੀ ਕੁਆਲਿਟੀ ਦਾ ਆਟਾ ਹੀ ਗਰੀਬਾਂ ਨੂੰ ਮਿਲੂਗਾ। ਇਹ ਨਹੀਂ ਹੈਗਾ ਵੀ ਬਚਿਆ ਖੁਚਿਆ ਜਾਂ ਸੁਸਰੀ ਵਾਲਿਆ ਆਟਾ ਜਾਂ ਖਰਾਬ ਜਿਹਨੂੰ ਪਸ਼ੂ ਵੀ ਨਹੀਂ ਖਾਂਦੇ, ਉਹ ਜਿਹਾ ਅਸੀਂ ਅਣਮਨੁੱਖੀ ਵਿਹਾਰ ਕਰੀਏ, ਇਹ ਨਹੀਂ ਹੋਊਗਾ ਜੀ। ਹਰ ਦੂਜੇ ਜਾਂ ਤੀਜੇ ਦਿਨ ਪੰਜਾਬ ਦੇ ਵਿੱਚ ਹੁਣ ਖੁਸ਼ੀਆਂ ਦੇ ਸਮਾਗਮ ਹੋਣ ਲੱਗ ਗਏ। ਹੁਣ ਕੋਈ ਨਾ ਕੋਈ ਖੁਸ਼ਖਬਰੀ ਵਾਲੇ ਅਖਬਾਰਾਂ ਦੇ ਵਿੱਚ ਖਬਰਾਂ ਲੱਗਣ ਲੱਗ ਗਈਆਂ, ਇਸ਼ਤਿਹਾਰ ਲੱਗਣ ਲੱਗ ਗਏ ਕਿ ਕਿਤੇ ਨੌਕਰੀਆਂ ਮਿਲ ਰਹੀਆਂ ਨੇ, ਕਿਤੇ ਮੁਫਤ ਰਾਸ਼ਨ, ਕਿਤੇ ਤੀਰਥ ਯਾਤਰਾ ਵਾਸਤੇ ਬਜ਼ੁਰਗਾਂ ਨੂੰ ਲੈ ਕੇ ਜਾਇਆ ਜਾ ਰਿਹਾ ਹੈ, ਕਿਤੇ ਰਜਿਸਟਰੀਆਂ ਤੋਂ ਜਿਹੜੀਆਂ ਲੱਗੀਆਂ ਹੋਈਆਂ ਸੀ ਐਨਓਸੀ ਦੀਆਂ ਸ਼ਰਤਾਂ ਉਹ ਹਟ ਰਹੀਆਂ ਨੇ, ਫਰਦਾਂ ਆਨਲਾਈਨ ਮਿਲ ਰਹੀਆਂ ਨੇ, ਕਿਤੇ ਫੈਕਟਰੀਆਂ ਆ ਰਹੀਆਂ ਨੇ। ਸਾਡੇ ਦਰਮਿਆਨ ਪੰਜਾਬ ਜਿਹੜਾ ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਜਿਹੜਾ ਰੰਗਲਾ ਪੰਜਾਬ ਆਪਾਂ ਸੋਚਿਆ ਸੀ, ਉਹਦੇ ਰੰਗ ਉੱਭਰਨੇ ਸ਼ੁਰੂ ਹੋ ਗਏ। ਤੇ ਰੰਗ ਕੌਣ ਭਰ ਰਿਹਾ? ਤੁਸੀਂ ਭਰ ਰਹੇ ਹੋ। ਬੁਰਸ਼ ਤੁਹਾਡੇ ਹੱਥ 'ਚ ਹੈ, ਰੰਗ ਭਰਨ ਵਾਲਾ ਬੁਰਸ਼, ਰੰਗਦਾਰ ਬੁਰਸ਼। ਵੀਰੋ, ਤਾਂ ਮੈਨੂੰ ਇੱਕ ਨਵੀਂ ਗੱਲ ਪਤਾ ਲੱਗੀ। ਇੱਕ ਬਜ਼ੁਰਗ ਕਿਸਾਨ ਸੀ, ਉਹ ਮੈਨੂੰ ਮੇਰਾ ਸਿਰ ਪਲੋਸ ਕੇ ਮੈਨੂੰ ਕਹਿੰਦਾ, ਪੁੱਤ ਜਿਉਂਦਾ ਰਹਿ, ਬਿਜਲੀ ਤਾਂ ਮਿਲਦੀ ਹੀ ਮਿਲਦੀ ਹੈ। ਕਹਿੰਦਾ ਜ਼ਿੰਦਗੀ 'ਚ, ਕਹਿੰਦਾ ਪਚੱਤਰ ਕੁ ਸਾਲ ਦੀ ਉਮਰ ਹੋ ਗਈ, ਮੈਂ ਆਪਣੀ ਜ਼ਿੰਦਗੀ 'ਚ ਪਹਿਲਾਂ ਕਦੇ ਨਹੀਂ ਦੇਖਿਆ, ਇਸ ਵਾਰ ਪਹਿਲੀ ਵਾਰ ਹੋਇਆ ਕਿ ਕਣਕਾਂ ਨੂੰ ਪਾਣੀ ਦੇਣ ਵਾਸਤੇ ਰਾਤ ਨੂੰ ਖੇਤ ਨਹੀਂ ਜਾਣਾ ਪਿਆ, ਦਿਨੇ ਦਿਨੇ ਹੀ ਕੰਮ ਹੋ ਜਾਂਦਾ। ਮੈਨੂੰ ਇਹ ਗੱਲ ਦਾ ਪਤਾ ਨਹੀਂ ਸੀ, ਪਰ ਲੋਕਾਂ ਨੂੰ ਪਤਾ ਇਸ ਗੱਲ ਦਾ, ਕਿਉਂਕਿ ਮੈਂ ਬਿਜਲੀ ਬੋਰਡ ਨੂੰ ਕਿਹਾ ਹੋਇਆ ਕਿ ਬਿਜਲੀ ਰਾਤ ਨੂੰ ਵੀ ਦੇਣੀ ਹੈ, ਬਿਜਲੀ ਦਿਨੇ ਵੀ ਦੇਣੀ ਹੈ, ਕਿਉਂ ਆਪਾਂ ਉਹਨਾਂ ਨੂੰ ਠੰਡ 'ਚ ਮਾਰੀਏ? ਕਿਉਂਕਿ ਧਨੀ ਰਾਮ ਚਾਤਰਿਕ ਨੇ ਕਿਹਾ, ਕਿਸੇ ਵੇਲੇ ਲਿਖਿਆ ਸੀ ਕਿ ਕੱਕਰੀ ਰਾਤ ਸਿਆਲ ਦੀ ਧਰਤੀ ਸੁੰਨਮਸਾਨ, ਕੱਕਰੀ ਰਾਤ ਸਿਆਲ ਦੀ ਧਰਤੀ ਸੁੰਨਮਸਾਨ, ਪਿਛਲੇ ਪਹਿਰ ਤਰੇਲ ਦੇ ਮੋਤੀ ਜੰਮਦੇ ਜਾਣ, ਖਲਕਤ ਸੁੱਤੀ ਅੰਦਰੀ ਨਿੱਘੀਆਂ ਬੁੱਕਲਾਂ ਤਾਣ, ਜੇ ਮੂੰਹ ਕੱਢੀਏ ਬੁੱਕਲੋਂ ਪਾਲਾ ਆਵੇ ਖਾਣ। ਇਸ ਵੇਲੇ ਜਾਂ ਜਾਗਦੇ ਤਾਰੇ ਵਿੱਚ ਅਸਮਾਨ, ਜਾਂ ਕੋਈ ਕਰਦਾ ਭਗਤ ਜਨ ਕਰਦਾ ਹੋਊ ਇਸ਼ਨਾਨ, ਜਾਂ ਕੋਈ ਜਾਗੇ ਜਾਂ ਕੋਈ ਜਾਗੇ ਅੰਨਦਾਤਾ ਕਿਰਸਾਨ, ਪਾਣੀ ਲਾਉਂਦਿਆਂ ਹੱਥ ਪੈਰ ਜਿਹਦੇ ਨੀਲੇ ਹੁੰਦੇ ਜਾਣ। ਇਹ ਧਨੀ ਰਾਮ ਚਾਤਰਿਕ ਜੀ ਨੇ ਲਿਖਿਆ ਸੀ। ਰਾਤਾਂ ਦੀ ਠੰਡ 'ਚ ਪਾਣੀ ਲਾਉਣਾ ਔਰ ਟਾਈਮ ਵੀ ਕੋਈ ਨਹੀਂ, ਸਾਢੇ ਗਿਆਰਾਂ ਵਜੇ ਬਿਜਲੀ ਆਊ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ 'ਚ ਸੌਂ ਸਕਦੇ। ਅਸੀਂ ਕਿਹਾ ਵੀ ਨਹੀਂ, ਦਿਨੇ ਬਿਜਲੀ ਦਿਓ, ਜਦੋਂ ਬਾਕੀ ਸਾਰੇ ਦਫ਼ਤਰ ਨੌ ਤੋਂ ਪੰਜ ਬੰਦ ਹੋ ਜਾਂਦੇ ਆ ਜਾਂ ਦਸ ਤੋਂ ਚਾਰ ਦਾ ਟਾਈਮ ਹੈ, ਕਿਸਾਨਾਂ ਦਾ ਦਫ਼ਤਰ ਉਹਨਾਂ ਦਾ ਖੇਤ ਹੈ, ਉਹਨੂੰ ਵੀ ਘਰੇ ਪਰਿਵਾਰ ਨਾਲ ਆ ਕੇ ਬਹਿ ਬਹਿ ਕੇ ਟਾਈਮ ਤੇ ਆਵੇ, ਰੋਟੀ ਖਾਵੇ, ਪਰਿਵਾਰ ਨਾਲ ਗੱਲਾਂ ਕਰੇ। ਕੱਲ੍ਹ ਨੂੰ ਗੋਇੰਦਵਾਲ ਸਾਹਿਬ ਜਾਵਾਂਗੇ, ਪੰਜ ਸੌ ਚਾਲੀ ਮੈਗਾਵਾਟ ਵਾਲਾ ਜਿਹੜਾ ਥਰਮਲ ਪਲਾਂਟ ਖਰੀਦਿਆ ਜੀਵੀਕੇ ਕੰਪਨੀ ਤੋਂ, ਜਿਹਦਾ ਨਾਮ ਰੱਖਿਆ ਸ਼੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਸ਼੍ਰੀ ਗੋਇੰਦਵਾਲ ਸਾਹਿਬ। ਸ਼੍ਰੀ ਗੁਰੂ ਅਮਰਦਾਸ ਜੀ ਨੇ ਸਾਰੀ ਜ਼ਿੰਦਗੀ ਗੋਇੰਦਵਾਲ ਸਾਹਿਬ ਬਿਤਾਈ, ਜਿੱਥੇ ਉਹਨਾਂ ਨੇ ਸਤੀ ਪ੍ਰਥਾ ਖਤਮ ਕੀਤੀ, ਸਤੀ ਪ੍ਰਥਾ ਖਤਮ ਕੀਤੀ ਤੇ ਲੰਗਰ ਦੀ ਪ੍ਰਥਾ ਸ਼ੁਰੂ ਕੀਤੀ, ਉਹਨਾਂ ਦੇ ਨਾਂ ਤੇ ਰੱਖਿਆ। ਕੱਲ੍ਹ ਨੂੰ ਉਹਦੀਆਂ ਰਸਮੀ ਤੌਰ ਤੇ ਚਾਬੀਆਂ ਲੈ ਕੇ ਸੁੱਚ ਦੱਬਾਂਗੇ, ਉਹ ਆਪਣਾ ਹੋ ਗਿਆ ਜੀ, ਉਹ ਸਰਕਾਰ ਦਾ ਹੋ ਗਿਆ ਜੀ। ਕਿਉਂਕਿ ਸਾਡੇ ਕੋਲੇ ਕੋਲੇ ਦੀ ਖਾਨ ਹੈਗੀ ਹੈ ਝਾਰਖੰਡ ਦੇ ਵਿੱਚ, ਉਹ ਚੋਂ ਕੋਲਾ ਆਊਗਾ, ਬਿਜਲੀ ਹੋਰ ਵੀ ਸਸਤੀ ਹੋਊਗੀ, ਇੰਡਸਟਰੀ ਵਾਸਤੇ ਵੀ ਬਿਜਲੀ ਸਸਤੀ ਹੋਊਗੀ। ਸੋ ਬਿਜਲੀ ਬੋਰਡ ਆਪਣਾ ਕੰਮ ਕਰ ਰਿਹਾ ਹੈ। ਮਾਰਕਫੈਡ ਬੜਾ ਵੱਡਾ ਅਦਾਰਾ, ਬਹੁਤ ਵਧੀਆ ਚੀਜ਼ਾਂ ਬਣਾਉਂਦੇ ਸੀ, ਪਰ ਮਾਰਕਫੈਡ ਨੂੰ ਘਾਟੇ 'ਚ ਕਰਕੇ ਰੱਖਤਾ ਕਿਉਂਕਿ ਇਹਨਾਂ ਦਾ ਧਿਆਨ ਹੀ ਹੈ ਨਹੀਂ ਸੀ। ਵੇਰਕਾ, ਵੇਰਕਾ ਦੀ ਚੜ੍ਹਾਈ ਕਿਸੇ ਸਮੇਂ ਬੰਗਾਲ ਤੱਕ ਸੀ ਜੀ, ਬੰਗਾਲ ਦੇ ਵਿੱਚ ਦਫ਼ਤਰ ਹੈ, ਤੁਹਾਨੂੰ ਹੈਰਾਨੀ ਹੋਊਗੀ, ਹੁਣੇ ਲੱਭਿਆ ਸਾਨੂੰ ਹਜੇ ਤਿੰਨ ਕੁ ਮਹੀਨੇ ਪਹਿਲਾਂ, ਕਲਕੱਤੇ ਦੇ ਵਿੱਚ ਵੇਰਕਾ ਦਾ ਦਫ਼ਤਰ ਹੈ ਬਹੁਤ ਵੱਡਾ। ਕਿਸੇ ਜ਼ਮਾਨੇ 'ਚ ਉੱਧਰ ਦੁੱਧ ਪਾਊਡਰ ਵਾਲਾ ਵੇਰਕਾ ਦੁੱਧ ਜਾਂਦਾ ਹੁੰਦਾ ਸੀ। ਤੇ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦਿੰਦਾ ਇੱਕ ਹੋਰ, ਆ ਜਿਹੜੇ ਕਹਿੰਦੇ ਹੁੰਦੇ ਆ ਨਾ ਟੀਵੀ ਤੇ ਜਾਂ ਇਉਂ ਤੁਰੇ ਫਿਰਦੇ ਆ, ਇਹ ਦਿੱਲੀ ਨਾਲ ਸਮਝੌਤਾ, ਜਿਹੜਾ ਨੌਲੇਜ ਸ਼ੇਅਰਿੰਗ ਸਮਝੌਤਾ ਹੈ ਉਹ ਕੀ ਹੁੰਦਾ ਹੈ, ਦਿੱਲੀ ਤੋਂ ਕੀ ਸਿੱਖਾਂਗੇ। ਮੁਹੱਲਾ ਕਲੀਨਿਕਾਂ ਦਾ ਆਈਡੀਆ ਸਾਰਾ ਦਿੱਲੀ ਤੋਂ ਲਿਆ। ਇਹਨਾਂ ਨੂੰ ਬਹੁਤ ਮੁਸ਼ਕਲਾਂ ਆਈਆਂ ਕੇਜਰੀਵਾਲ ਸਾਹਿਬ ਨੂੰ, ਉੱਥੇ ਸਰਕਾਰ ਨੂੰ, ਪਰ ਆਪਾਂ ਨੇ ਸਫਲ, ਜਦੋਂ ਸਫਲ ਹੋ ਗਿਆ ਉਦੋਂ ਆਪਾਂ ਨੇ ਉਸ ਆਈਡੀਏ ਨੂੰ ਇੱਥੇ ਲਿਆ ਕੇ ਲਾਗੂ ਕਰਤਾ, ਇੱਥੇ ਕਾਮਯਾਬ ਹੈ। ਸਕੂਲ ਆਫ ਐਮੀਨੈਂਸ, ਉਹ ਵੀ ਆਈਡੀਆ, ਬਹੁਤ ਮੁਸ਼ਕਲਾਂ ਆਈਆਂ ਇਹਨਾਂ ਨੂੰ ਆਪਣੇ ਸਕੂਲਾਂ ਨੂੰ ਅਪਗ੍ਰੇਡ ਕਰਨ ਵਾਸਤੇ, ਪਰ ਅਸੀਂ ਇਹਨਾਂ ਦੇ ਅਪਗ੍ਰੇਡ ਕੀਤੇ ਕਰੇ ਕਰਾਏ ਜਿਹੜਾ ਮਾਡਲ ਹੈ ਉਹ ਇੱਥੇ ਲਿਆ ਕੇ ਕਾਮਯਾਬ ਕਰਤਾ। ਤੇ ਹੁਣ ਤੁਹਾਨੂੰ ਖੁਸ਼ਖਬਰੀ ਦੱਸਣ ਲੱਗਿਆ, ਆ ਜਿਹੜਾ ਵੇਰਕਾ ਹੈ ਜਿਹਦੇ ਵਿੱਚ ਲੱਖਾਂ ਕਿਸਾਨਾਂ ਦਾ ਦੁੱਧ ਜਿਹੜਾ ਡੇਅਰੀਆਂ ਦਾ ਜਾਂਦਾ ਹੈ, ਉਹਦੇ ਉਹਨਾਂ ਨੂੰ ਪੈਸੇ ਵੀ ਮਿਲਦੇ ਨੇ, ਤੇ ਕਿਉਂਕਿ ਖੇਤੀ ਤੋਂ ਬਾਅਦ ਦੂਜਾ ਧੰਦਾ ਹੈ ਬਰਾਬਰ ਦਾ ਜਿਹੜਾ ਹੋ ਸਕਦਾ ਉਹ ਡੇਅਰੀ ਹੈ। ਦਿੱਲੀ ਦੇ ਵਿੱਚ ਵੇਰਕਾ ਨੂੰ ਪਰਮਿਸ਼ਨ ਮਿਲ ਗਈ ਦਿੱਲੀ ਸਰਕਾਰ ਤੋਂ ਤੇ ਐਮਸੀਡੀ ਤੋਂ ਪਰਮਿਸ਼ਨ ਲੈ ਲਈ। ਹੁਣ ਦਿੱਲੀ ਦੇ ਵਿੱਚ ਵੀ ਵੇਰਕਾ ਦਾ ਦਫ਼ਤਰ ਵੀ ਖੁੱਲੂਗਾ ਤੇ ਵੇਰਕਾ ਦੁੱਧ ਦਿੱਲੀ ਦੇ ਲੋਕਾਂ ਦੇ ਘਰਾਂ 'ਚ ਪਹੁੰਚੂਗਾ ਜੀ। ਉਹ ਤੋਂ ਬਾਅਦ ਬੰਗਾਲ ਵਾਲਾ ਦਫ਼ਤਰ ਖੋਲਾਂਗੇ ਜੀ। ਅਸੀਂ ਵੇਰਕਾ ਨੂੰ ਪ੍ਰੋਫਿਟ 'ਚ ਲੈ ਕੇ ਆਉਣਾ ਹੈ, ਕਿਉਂਕਿ ਸਾਡਾ ਇਹ ਕੋਆਪਰੇਟਿਵ ਜਿਹੜਾ ਡਿਪਾਰਟਮੈਂਟ ਹੈ ਨਾ, ਉਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਨੇ ਜਿਹਦੇ 'ਚ ਲੋਕਾਂ ਨੂੰ ਸਿੱਧਾ ਫਾਇਦਾ ਮਿਲਦਾ ਹੈ। ਵੇਰਕਾ ਦਾ ਜਿੰਨਾ ਪ੍ਰੋਫਿਟ ਹੋਊਗਾ, ਉਹ 'ਚ ਕਿਸਾਨਾਂ ਨੂੰ ਫਾਇਦਾ ਮਿਲਦਾ ਹੈ। ਸੋ ਇਸ ਕਰਕੇ ਅਸੀਂ ਉਹ ਕੰਮ ਕਰਦੇ ਹਾਂ ਜਿਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ ਹੋਵੇ। ਅਸੀਂ ਆਪਣੇ ਫਾਇਦੇ ਵਾਸਤੇ ਨਹੀਂ ਸੋਚਦੇ। ਆ ਹੁਣ ਉਹ ਫਿਰਦੇ ਨੇ ਤੁਰੇ, ਉਹ ਅਕਾਲੀ ਦਲ ਵਾਲੇ, ਉਹ ਕੀ ਉਹਦਾ ਨਾਂ, ਸਾਡਾ ਪਰਿਵਾਰ ਬਚਾਓ ਯਾਤਰਾ ਲੈ ਕੇ। ਉਹ ਪੰਜਾਬ ਬਚਾਓ ਨਹੀਂ, ਉਹ ਪਰਿਵਾਰ ਬਚਾਓ ਹੈ। ਪਰਸੋਂ ਪਰਸੋਂ ਆਪਦੇ ਸਾਲੇ ਦੇ ਇਲਾਕੇ 'ਚ ਫਿਰਦਾ ਸੀ ਵੀ ਇਹਨੂੰ ਬਚਾਓ, ਕੱਲ ਪ੍ਰਾਹੁਣੇ ਦੇ ਇਲਾਕੇ 'ਚ ਫਿਰਦਾ ਸੀ ਪ੍ਰਾਹੁਣਾ ਬਚਾਓ, ਹੈਨਾ। ਪੰਜਾਬ ਬਚਾਓ ਨਹੀਂ ਹੈਗਾ ਇਹ, ਉਹਦਾ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ ਤੁਸੀਂ ਤਾਂ ਪੰਜਾਬ ਖਤਮ ਕੀਤਾ, ਕਿਉਂ ਬਚਾਈਏ ਅਸੀਂ ਤੁਹਾਨੂੰ? ਉਹਨਾਂ ਦਾ ਕੋਈ ਏਜੰਡਾ ਨਹੀਂ, ਕੁਛ ਨਹੀਂ। ਲੱਗ ਗਿਆ ਨਾ, ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਪਹਿਲਾਂ ਕਦੇ ਲੱਗਿਆ ਸੀ ਇਹ? ਇਹ ਤੁਸੀਂ ਲਾਇਆ। ਛੱਤ ਤੇ ਬਿਠਾਉਂਦੇ ਆ ਪਹਿਲਾਂ ਉਹਨੂੰ, ਸਵੇਰੇ ਬਿਠਾ ਲੈਂਦੇ ਨੇ ਕਿਉਂਕਿ ਜ਼ਿਆਦਾ ਵਾਰ ਚੜ੍ਹਨਾ ਉਤਰਨਾ ਔਖਾ ਉਹਨੂੰ, ਤੇ ਸਵੇਰੇ ਹੀ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿਉਂ ਬਈ? ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਪੀਂਹਦੀ ਬਹੁਤ ਬਰੀਕ ਹੈ। ਸਭ ਪਤਾ ਉਸ ਕਚਹਿਰੀ 'ਚ, ਉਸ ਕਚਹਿਰੀ 'ਚ ਸਭ ਪਤਾ ਕਿ ਕਿਹਨੇ ਕੀ ਪਾਪ ਕੀਤੇ ਨੇ, ਸਭ ਨੂੰ ਫਲ ਪਾਪਾਂ ਦਾ ਭੋਗਣਾ ਪੈਣਾ। ਸੋ ਇਸ ਕਰਕੇ ਅਸੀਂ ਦੋ ਸਾਲ ਹਜੇ ਹੋਏ ਨਹੀਂ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ ਜੀ। ਚਾਲੀ ਹਜ਼ਾਰ ਤੁਹਾਡੇ ਚੋਂ ਵੀ ਬਹੁਤ ਸਾਰੇ ਬੈਠੇ ਹੋਣਗੇ ਜਿਨ੍ਹਾਂ ਦੇ ਕਿਸੇ ਨਾ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਊਗੀ। ਕੋਈ ਪੈਸਾ ਲੱਗਿਆ ਹੋਵੇ ਤਾਂ ਦੱਸ ਦਿਓ, ਜਾਂ ਕਿਸੇ ਐਮਐਲਏ ਦੀ ਕੋਈ ਜਾਂ ਮੰਤਰੀ ਦੀ ਕੋਈ ਸਿਫਾਰਿਸ਼ ਕਰਕੇ ਇਹੋ ਜਿਹਾ ਬੰਦਾ ਅੱਗੇ ਆ ਗਿਆ ਜਿਹਦੇ ਨੰਬਰ ਘੱਟ ਸੀ, ਜਾਂ ਇਹੋ ਜਿਹਾ ਬੰਦਾ ਜਾਂ ਮੁੰਡਾ ਕੁੜੀ ਕੋਈ ਰਹਿ ਗਿਆ ਜਿਹਦੇ ਨੰਬਰ ਬਹੁਤ ਜ਼ਿਆਦਾ ਸੀ ਪਰ ਸਿਫਾਰਿਸ਼ ਨਹੀਂ ਮਿਲੀ। ਇਹ ਕੰਮ ਹੁੰਦਾ ਨਹੀਂ ਜੀ। ਅਰਵਿੰਦ ਕੇਜਰੀਵਾਲ ਹੋਰਾਂ ਦੀ ਸੋਚ ਦੇ ਵਿੱਚ ਇਹ ਕੰਮ ਹੈ ਨਹੀਂ ਤੇ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ ਉਹਦੇ ਵਿੱਚ ਇਹ ਕੰਮ ਹੈ ਨਹੀਂ। ਦਿੱਲੀ 'ਚ ਵੀ ਇਦਾਂ ਹੀ ਹੁੰਦਾ, ਪੰਜਾਬ 'ਚ ਵੀ ਇਦਾਂ ਹੀ ਹੁੰਦਾ। ਸਰਕਾਰੀ ਨੌਕਰੀਆਂ ਚਾਲੀ ਹਜ਼ਾਰ ਤੋਂ ਵੱਧ ਦੇ ਕੇ ਤੁਹਾਡੇ ਸਾਹਮਣੇ ਖੜੇ ਆ। ਫੈਕਟਰੀਆਂ ਆ ਰਹੀਆਂ ਨੇ ਵੱਡੇ ਵੱਡੇ, ਜਿਹੜੇ ਕਹਿੰਦੇ ਕਹਾਉਂਦੇ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਜਿਹੜੇ ਗਰੁੱਪ ਨੇ, ਜਿਹੜੇ ਪਹਿਲਾਂ ਪੰਜਾਬ ਵੱਲ ਆਉਂਦੇ ਨਹੀਂ ਸੀ, ਕਿਉਂਕਿ ਜਦੋਂ ਪੰਜਾਬ 'ਚ ਆਉਂਦੇ ਸੀ ਉਹਨਾਂ ਤੋਂ ਹਿੱਸਾ ਮੰਗਿਆ ਜਾਂਦਾ ਸੀ। ਹੁਣ ਹੁਣ ਅਸੀਂ ਇਹ ਕਹਿੰਦੇ ਆ ਕਿ ਕਿ ਦੋ ਯੂਨਿਟ ਲਾਉਣੇ ਨੇ, ਦੋ ਦੀ ਥਾਂ ਚਾਰ ਲਾ ਲਓ। ਜੇ ਹਜ਼ਾਰ ਮੁੰਡੇ ਕੁੜੀ ਨੂੰ ਕੰਮ ਦਿੰਦੇ ਹੋ, ਦੋ ਹਜ਼ਾਰ ਨੂੰ ਕੰਮ ਦੇ ਦਿਓ, ਅਸੀਂ ਤੁਹਾਨੂੰ ਕੋਈ ਫਾਈਲ ਨਹੀਂ ਰੋਕਦੇ। ਪੰਦਰਾਂ ਵੀਹ ਦਿਨਾਂ 'ਚ ਤੁਸੀਂ ਆਪਣਾ ਆਪਣਾ ਫੈਕਟਰੀ ਦੀ ਪਹਿਲੀ ਇੱਟ ਲਾ ਕੇ ਬਣਾਉਣੀ ਸ਼ੁਰੂ ਕਰੋ। ਬਹੁਤ ਸਾਰੀਆਂ ਫੈਕਟਰੀਆਂ ਦੇ ਉਦਘਾਟਨ ਵਾਸਤੇ ਮੇਰੇ ਕੋਲ ਆਇਆ ਪਿਆ ਜੀ, ਤੁਸੀਂ ਆ ਕੇ ਜਾਇਓ ਕਦੇ। ਅਸੀਂ ਫੈਕਟਰੀਆਂ ਜਿਹੜੀਆਂ ਨੇ ਉਹ ਬਣਨ ਲੱਗ ਗਈਆਂ। ਕਿਉਂ ਬਣਨ ਲੱਗ ਗਈਆਂ? ਕਿਉਂਕਿ ਕਰਪਸ਼ਨ ਖਤਮ ਹੋ ਗਈ, ਲੀਕੇਜ ਬੰਦ ਕਰਤੀ। ਜਿਹੜੇ ਪਹਿਲਾਂ ਪੈਸੇ ਇੱਧਰ ਉੱਧਰ ਲੀਕ ਹੋ ਜਾਂਦੇ ਸੀ, ਜਿਹੜੇ ਖਾਲਾਂ 'ਚ ਖੱਡਾਂ ਪੈਂਦੀਆਂ ਨੇ, ਉਹ ਖਾਲ ਜਿਹੜਾ ਉਹਦਾ ਪਾਣੀ ਨੱਕੇ ਤੱਕ ਨਹੀਂ ਪਹੁੰਚਦਾ। ਕਿਆਰਾ ਕੌਣ ਹੈ? ਕਿਆਰਾ ਮੇਰਾ ਪੰਜਾਬ ਹੈ। ਪੰਜਾਬ ਨੂੰ ਜੇ ਕਿਆਰਾ ਮੰਨ ਲਈਏ ਇੱਕ, ਤੇ ਜਿਹੜਾ ਟੈਕਸ ਦਾ ਪੈਸਾ ਉਹਨੂੰ ਖਾਲ ਦਾ ਪਾਣੀ ਮੰਨ ਲਈਏ, ਖਜ਼ਾਨਾ ਮੰਨ ਲਈਏ, ਉਹ ਤਾਂ ਫਿਰ ਖਾਲ ਤਾਂ ਕਦੇ ਇੱਧਰ ਟੁੱਟ ਗਿਆ, ਕਦੇ ਇੱਧਰ ਟੁੱਟ ਗਿਆ। ਇਹਨਾਂ ਨੇ ਆਪਣੇ ਆਪਣੇ ਕਿਆਰਿਆਂ ਵਾਲੀ ਨੱਕੇ ਵੱਢ ਰੱਖੇ ਸੀ। ਜਿਹੜਾ ਅਸਲੀ ਨੱਕਾ ਲੋਕਾਂ ਵਾਲਾ, ਉੱਥੇ ਤੱਕ ਤਾਂ ਪਾਣੀ ਦੀ ਘੁੱਟ ਵੀ ਨਹੀਂ ਪਹੁੰਚਦੀ ਸੀ। ਸੋ ਇਸ ਤਾਂ ਕੰਨੀ ਦੇ ਕਿਆਰਿਆਂ ਵਾਂਗੂ ਸੁੱਕੇ ਰਹਿ ਗਏ ਸੀ। ਪਰ ਹੁਣ ਇੱਧਰੋਂ ਉੱਧਰੋਂ ਵੀ ਲੀਕੇਜ ਬੰਦ ਹੋਊਗੀ ਤੇ ਸੁੱਖ ਨਾਲ ਬਹੁਤ ਵਧੀਆ ਵਧੀਆ ਕੰਮ ਕਰਕੇ ਕਮਾਈਆਂ ਰੈਵਨਿਊ ਲੈ ਕੇ ਉਸ ਖਾਲ ਨੂੰ ਵੀ ਵੱਡਾ ਤੇ ਚੌੜਾ ਕਰਕੇ ਲੋਕਾਂ ਵੱਲ ਨੂੰ ਖਜ਼ਾਨੇ ਦਾ ਮੂੰਹ ਕਰਨਾ ਤੇ ਲੋਕਾਂ ਦਾ ਖਜ਼ਾਨਾ ਹੈ। ਕਦੇ ਦੋ ਪੌਣੇ ਦੋ ਸਾਲ ਹੋ ਗਏ ਇੱਥੇ ਸਾਡੇ ਮਿਨਿਸਟਰ ਸਾਹਿਬ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।